ਸੀਐਮ ਰਿਲੀਫ ਫੰਡ ਤੋਂ ਤੁਸੀਂ ਰੰਗਲਾ ਪੰਜਾਬ ਫੰਡ ਤੇ ਕਿਉਂ ਆ ਗਏ? ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਘਪਲਾ ਕਰਨਾ ਹੈ। ਸੁਖਬੀਰ ਬਾਦਲ ਕਹਿੰਦੇ ਸਰਕਾਰ ਮੰਗਤੀ ਬਣ ਗਈ ਹੈ, ਇਹਨਾਂ ਨੇ ਤਾਂ ਜੀ ਉਹ ਪੈਸੇ ਖਾ ਜਾਣੇ ਆ। ਤੁਸੀਂ ਦੱਸੋ ਕਿ ਲੀਗਲ ਤੌਰ ਤੇ ਕੀ ਮਜਬੂਰੀ ਬਣੀ ਸਰਕਾਰ ਦੀ ਕਿ ਉਹ ਖਾਤੇ ਦੀ ਬਜਾਏ ਨਵਾਂ ਖਾਤਾ ਆਇਆ?
ਜੇ ਮੈਂ 2016 ਦੀ ਗੱਲ ਕਰਾਂ ਤਾਂ 2016 ਦੇ ਅੰਦਰ ਜਦੋਂ ਅਕਾਲੀ ਦਲ ਦਾ ਰਾਜ ਸੀ punjab ਦੇ ਅੰਦਰ, ਉਦੋਂ ਟ੍ਰੈਜ਼ਰੀ ਬੰਦ ਹੋ ਗਈ ਸੀ।
ਠੀਕ ਹੈ ਜੀ।
ਉਦੋਂ ਘੱਟੋ ਘੱਟ ਖਜ਼ਾਨਾ ਜਿਹੜਾ ਇੱਕ ਮਹੀਨੇ ਲਈ ਬੰਦ ਰਿਹਾ punjab ਦਾ, 1 ਰੁਪਿਆ ਨਹੀਂ ਜਾਰੀ ਹੋ ਸਕਿਆ। ਸੁਖਬੀਰ ਸਿੰਘ ਬਾਦਲ ਕਿਹੜੀਆਂ ਗੱਲਾਂ ਕਰਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਪੂਰੇ 3.5 ਸਾਲ ਦਾ ਸਮਾਂ ਹੋ ਰਿਹਾ ਹੈਗਾ, ਇੱਕ ਦਿਨ ਵੀ ਖਜ਼ਾਨਾ ਬੰਦ ਨਹੀਂ ਹੋਇਆ, ਬਲਕਿ ਸਾਰਾ ਕੁਝ ਸਮੇਂ ਸਿਰ ਜਾ ਰਿਹਾ। ਇਹ ਜਿਹੜਾ ਅਸੀਂ ਫੰਡ ਬਣਾਇਆ, ਰੰਗਲਾ ਪੰਜਾਬ ਫੰਡ ਬਣਾਇਆ ਹੈਗਾ, ਇਹਦੇ ਅੰਦਰ ਤਾਂ ਇਸ ਤਰ੍ਹਾਂ ਦਾ ਫੰਡ ਤਾਂ ਹਿਮਾਚਲ ਪ੍ਰਦੇਸ਼ ਨੇ ਵੀ ਬਣਾਇਆ ਸੀਗਾ, ਤਾਮਿਲਨਾਡੂ ਨੇ ਵੀ ਬਣਾਇਆ ਸੀਗਾ।
ਬਣਾਇਆ ਤਾਂ ਪ੍ਰਧਾਨ ਮੰਤਰੀ ਨੇ ਵੀ ਹੈ, ਪਰ ਤੁਸੀਂ ਕੰਡੈਮ ਕਰਦੇ ਰਹੇ ਹੋ ਕਿ ਇਹ ਫੰਡ ਕਿਉਂ ਬਣਿਆ।
ਅਸੀਂ ਸਾਰੀਆਂ ਹੋਰ ਸਟੇਟਾਂ ਨੂੰ ਦੇਖ ਕੇ ਬਣਾਇਆ ਗਿਆ ਕਿ ਇਹਦੇ ਅੰਦਰ ਸੀਐਸਆਰ ਦਾ ਪੈਸਾ ਆ ਜਾਂਦਾ ਹੈਗਾ, ਇਹਦੇ ਅੰਦਰ ਕੁਝ ਐਗਜ਼ੈਂਪਸ਼ਨ ਜਿਹੜੀਆਂ ਟੈਕਸ ਦੀਆਂ ਲੋਕਾਂ ਨੂੰ ਮਿਲ ਜਾਂਦੀਆਂ, ਲੋਕ ਦੇ ਰਹੇ ਨੇਗੇ। ਅੱਜ ਵੀ ਮੈਨੂੰ ਕਈ ਫੋਨ ਆਏ ਨੇ ਕਿ ਅਸੀਂ ਸੀਐਮ ਸਾਹਿਬ ਦੇ ਫੰਡ 'ਚ ਕਰੋੜ ਰੁਪਏ ਦੇਣਾ, ਕੋਈ 3 ਕਰੋੜ ਕਹਿ ਰਿਹਾ, ਕੋਈ 5 ਕਰੋੜ ਕਹਿ ਰਿਹਾ। ਸੋ ਉਹਦੇ ਅੰਦਰ ਲੋਕ ਪੈਸਾ ਦੇ ਰਹੇ ਨੇ।
ਤੁਸੀਂ ਇਹਦੀ ਪਾਰਦਰਸ਼ਤਾ ਨੂੰ ਯਕੀਨੀ ਕਿਵੇਂ ਬਣਾਓਗੇ?
ਬਿਲਕੁਲ 100% ਪਾਰਦਰਸ਼ਤਾ ਨੂੰ ਯਕੀਨੀ ਬਣਾਵਾਂਗੇ। ਕੋਈ ਮਾੜਾ ਹੀ ਆਦਮੀ ਹੋਊਗਾ ਦੁਨੀਆ ਦੇ ਅੰਦਰ ਜਿਹੜਾ ਇਸ ਪੈਸੇ ਨੂੰ ਖਾਊਗਾ, ਕਿਉਂਕਿ ਲੋਕਾਂ ਨੇ ਮਿਹਨਤ ਮੁਸ਼ੱਕਤ 'ਚ ਪੈਸਾ ਦਿੱਤਾ ਗਿਆ। ਮੈਂ ਸਮਝਦਾ ਇਸ ਇੱਕ ਇੱਕ ਪੈਸੇ ਦਾ ਲੋਕਾਂ ਦੇ ਸਾਹਮਣੇ ਹਿਸਾਬ ਜਿਹੜਾ ਉਹ ਵੀ ਆਊਗਾ। ਅਸੀਂ ਬਿਲਕੁਲ ਜਿੱਥੇ ਲਾਵਾਂਗੇ ਉਹ ਵੀ ਦੱਸਾਂਗੇ।